ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਗੱਲ ਕਰਾਂਗੇ ਕਣਕ ਦੇ ਝਾੜ ਬਾਰੇ ਕਿ ਇਸ ਵਾਰ ਜਿਹੜੀਆਂ ਕਣਕਾਂ ਅਕਤੂਬਰ ਤੋਂ ਲੈ ਕੇ ਦਸ ਨਵੰਬਰ ਤੱਕ ਬਿਜਾਈ ਹੋਈ ਸੀ, ਉਹਨਾਂ ਕਣਕਾਂ ਦਾ ਝਾੜ ਆ ਜਿਹੜਾ ਉਹ ਸੋਹਣਾ ਦੇਖਣ ਨੂੰ ਮਿਲੂਗਾ ਜਾਂ ਫਿਰ ਜਿਹੜੀਆਂ ਕਣਕਾਂ ਦਸ ਨਵੰਬਰ ਤੋਂ ਬਾਅਦ ਬੀਜੀਆਂ ਗਈਆਂ ਸੀ ਉਹ ਵਧੀਆ ਰਹਿਣਗੀਆਂ। ਤੇ ਮੌਸਮ ਇਸ ਵਾਰ ਕੀ ਕਹਿ ਰਿਹਾ, ਮੌਸਮ ਆਪਣੀ ਚੰਗੀ ਫਸਲ ਲੈਣ ਦੇ ਉੱਪਰ ਅਨੁਕੂਲ ਹੈਗਾ ਜਾਂ ਨਹੀਂ। ਤੇ ਦੂਸਰੀ ਗੱਲ ਆਪਾਂ ਕਣਕ ਨੂੰ ਪਾਣੀ ਬਾਰੇ ਕਰਾਂਗੇ ਕਿ ਕਈ ਕਿਸਾਨ ਵੀਰਾਂ ਨੇ ਮੌਸਮ ਨੂੰ ਦੇਖ ਕੇ ਅਜੇ ਪਾਣੀ ਅਖੀਰਲਾ ਰੋਕਿਆ ਹੋਇਆ ਤੇ ਕਈ ਜੇਕਰ ਪਾਣੀ ਹੁਣ ਲੇਟ ਹੁੰਦਾ ਗਿਆ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਉਹਦਾ ਕੀ ਨੁਕਸਾਨ ਆ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਜੇਕਰ ਆਪਾਂ ਇਸ ਵਾਰ ਕਣਕਾਂ ਦੇ ਝਾੜ ਦੀ ਗੱਲ ਕਰੀਏ ਤੇ ਕਣਕਾਂ ਮਤਲਬ ਜੋ ਚਾਰ ਪੰਜ ਸਾਲ ਪਹਿਲਾਂ ਇੱਕ ਵਾਰੀ ਸੀਜ਼ਨ ਆਇਆ ਸੀ, ਉਦੋਂ ਵੀ ਕਣਕਾਂ ਬਹੁਤ ਤਗੜੀਆਂ ਸੀ। ਇਸ ਵਾਰ ਵੀ ਉੱਦਾਂ ਠੰਡ ਜ਼ਿਆਦਾ ਪੈ ਗਈ ਤੇ ਤੁਸੀਂ ਇੱਕ ਪ੍ਰੋਬਲਮ ਦੇਖੀ ਹੋਏਗੀ, ਕਈ ਕਿਸਾਨ ਵੀਰ ਉਹਨੂੰ ਬਿਮਾਰੀ ਮੰਨ ਰਹੇ ਆ ਕਿ ਦੋਹਰਾ ਛਿੱਟਾ ਉੱਪਰ ਜਾ ਕੇ, ਜਿੱਦਾਂ ਆਪਣਾ ਵਾਲ ਪੁੱਟੀਏ ਕਈ ਵਾਰੀ ਥੱਲੋਂ ਸਿੰਗਲ ਹੁੰਦਾ, ਉੱਪਰ ਦੋ ਮੂੰਹ ਹੋ ਜਾਂਦੇ ਆ ਨਾ, ਉੱਦਾਂ ਹੀ ਕਈ ਸਿੱਟਿਆਂ ਦੇ ਉੱਪਰ ਦੋ ਮੂੰਹ ਹੋ ਗਏ ਆ। ਉਹ ਸਿਰਫ ਤੇ ਸਿਰਫ ਕਾਰਨ ਇਹ ਸੀ ਕਿ ਉਹਨਾਂ ਦੇ ਉੱਪਰ ਕੋਰਾ ਜਿਹੜਾ ਉਹ ਪੈ ਗਿਆ। ਕੋਰੇ ਦੇ ਕਾਰਨ ਬੂਟਾ ਜਦੋਂ ਜ਼ਿਆਦਾ ਠੰਡ ਹੁੰਦੀ ਆ, ਉਹ ਗਰੋਥ ਉੱਥੇ ਦੀ ਉੱਥੇ ਹੀ ਰੋਕ ਦਿੰਦਾ, ਜਿਹਦੇ ਕਾਰਨ ਕਣਕ ਆਪਣੀ ਟਿਲਰਿੰਗ ਵੀ ਕਰਦੀ ਆ। ਪਰ ਜਿਹੜੀਆਂ ਕਣਕਾਂ ਜ਼ਿਆਦਾ ਹੀ ਅਗੇਤੀਆਂ ਹੋਣ ਤੇ ਉਹ ਕਣਕਾਂ ਦੇ ਮਤਲਬ ਸਿੱਟੇ ਆ ਉੱਪਰੋਂ ਜਾ ਕੇ ਦੋਹਰੇ ਹੋਏ ਆ, ਇਹਦਾ ਕੋਈ ਨੁਕਸਾਨ ਨਹੀਂ ਤੁਹਾਨੂੰ ਹੋਏਗਾ, ਸਗੋਂ ਫਾਇਦਾ ਹੀ ਹੋਏਗਾ। ਤੇ ਜੇਕਰ ਮੈਂ ਮੌਸਮ ਦੀ ਗੱਲ ਕਰਾਂ ਕਿਸਾਨ ਵੀਰੋ, ਮੌਸਮ ਇਸ ਵਾਰ ਚੰਗਾ ਝਾੜ ਲੈਣ ਦੇ ਪੂਰਾ ਅਨੁਕੂਲ ਹੈ, ਕਿਉਂਕਿ ਪਿਛਲੀ ਵਾਰ ਤੋਂ ਪਿਛਲੀ ਵਾਰ ਮਤਲਬ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਕਰ ਲਓ ਕਿ ਕਦੀ ਵੀ ਇੰਨਾ ਠੰਡਾ ਮੌਸਮ ਇਹ ਇਹ ਵਾਲੇ ਦਿਨਾਂ ਦੇ ਵਿੱਚ ਨਹੀਂ ਸੀ ਹੋਇਆ। ਇਸ ਵਾਰ ਮੌਸਮ ਬਹੁਤ ਠੰਡਾ ਹੈ। ਜੇ ਆਪਾਂ ਮੋਟਾ ਮੋਟਾ ਮੰਨੀਏ ਤੇ ਕਣਕ ਅਜੇ ਤੀਹ ਮਤਲਬ ਹੋਣਗੀਆਂ ਇਸ ਵਾਰ ਕਣਕਾਂ ਥੋੜ੍ਹੀਆਂ ਜਿਹੀਆਂ ਲੇਟ ਕਟਾਈ ਹੋਏਗੀ, ਪਰ ਤੁਸੀਂ ਕਹਿ ਸਕਦੇ ਹੋ ਕਿ ਪੈਂਤੀ ਚਾਲੀ ਦਿਨਾਂ ਦੇ ਵਿੱਚ ਵਿੱਚ ਕਣਕ ਦੀ ਕਟਾਈ ਹੈ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ। ਤੇ ਅਜੇ ਤੱਕ ਮੌਸਮ ਠੰਡਾ ਹੈ, ਤਾਂ ਕਰਕੇ ਕਣਕਾਂ ਦਾ ਜੋ ਗਰਮੀ ਨੁਕਸਾਨ ਲਾਸਟ 'ਤੇ ਕਰਦੀ ਆ ਉਹ ਇਸ ਵਾਰ ਨਹੀਂ ਕਰਨਗੀ। ਤੇ ਕਈ ਇੱਕ ਤੁਸੀਂ ਪਾਣੀ ਦਾ ਜ਼ਰੂਰ ਖਿਆਲ ਰੱਖਣਾ ਆ, ਪਾਣੀ ਦਾ ਬਹੁਤ ਮਹੱਤਵ ਹੈ ਚੰਗਾ ਝਾੜ ਲੈਣ ਦੇ ਵਿੱਚ। ਕਈ ਵਾਰੀ ਆਪਾਂ ਗਲਤ ਸਮੇਂ 'ਤੇ ਅਖੀਰਲਾ ਪਾਣੀ ਲਾ ਦਈਦਾ, ਜਿਹਦੇ ਨਾਲ ਆਪਣਾ ਸਾਰੀ ਕੀਤੀ ਕਰਾਈ ਹੈ ਜਿਹੜੀ ਉਹ ਖੂਹ 'ਚ ਪੈ ਜਾਂਦੀ ਹੈ। ਤੇ ਕਣਕ ਦਾ ਹਮੇਸ਼ਾ ਹੀ ਉਹ ਦਸਤੂਰ ਹੁੰਦਾ ਕਿ ਜਿਹੜੀ ਆਪਾਂ ਨੂੰ ਦੇਖਣ ਨੂੰ ਮਾੜੀ ਲੱਗੂਗੀ ਪਹਿਲਾਂ, ਉਹ ਹਮੇਸ਼ਾ ਹੀ ਕਣਕ ਝਾੜ ਆ ਜਿਹੜਾ ਉਹ ਸੋਹਣਾ ਦਿੰਦੀ ਆ। ਇਹ ਦੇਖੋ ਤੁਸੀਂ, ਇਹ ਮੈਂ ਤੁਹਾਨੂੰ ਦੱਸਿਆ ਸੀ ਨਾ ਖੇਤ, ਇਹ ਵਾਲੀ ਕਣਕ ਕਿੰਨੀ ਟਿੱਲਰ ਬਣਾਏ ਦੇ ਤੇ ਇਹ ਵਾਲੀ ਕਣਕ ਅਜੇ ਮਤਲਬ ਮਧਰੀ ਸੀ, ਬਿਲਕੁਲ ਹੀ ਜ਼ਿਆਦਾ ਮਧਰੀ ਸੀ ਉਹ। ਹੁਣੇ ਇਹ ਦੋ ਚਾਰ ਦਿਨਾਂ ਦੇ ਵਿੱਚ ਮਤਲਬ ਜਦੋਂ ਟਿੱਲਰ ਬਣਾਉਣ ਲੱਗੀ, ਉਹਦੇ ਤੋਂ ਬਾਅਦ ਯਕਦਮ ਹੀ ਇਹ ਵੱਧ ਗਈ ਤੇ ਗੋਭ ਭਰਨੀ ਸਟਾਰਟ ਕੀਤੀ। ਤੇ ਹੁਣ ਤੁਸੀਂ ਇਹਦਾ ਛਿੱਟਾ ਦੇਖੋ, ਮਤਲਬ ਕਿੰਨਾ ਸੋਹਣਾ ਛਿੱਟਾ, ਤੇ ਬੀਜ ਵੀ ਇਹ ਉਨੱਤੀ ਸਤਾਹਠ ਆ, ਹੋਰ ਕੋਈ ਨਵਾਂ ਬੀਜ ਆ ਜਿਹੜਾ ਉਹ ਨਹੀਂ ਵਰਤਿਆ ਗਿਆ। ਛਿੱਟਾ ਬਹੁਤ ਸੋਹਣਾ ਤੇ ਛਿੱਟੇ ਨੂੰ ਦੇਖ ਕੇ ਲੱਗ ਰਿਹਾ ਕਿ ਝਾੜ ਆ ਜਿਹੜਾ ਉਹ ਕਣਕ ਸੋਹਣਾ ਦੇਵੇਗੀ। ਤੇ ਇਸ ਵਾਰ ਝਾੜ ਕਣਕਾਂ ਦੇ ਬਹੁਤ ਸੋਹਣੇ ਆਉਣਗੇ। ਅਗੇਤੀਆਂ ਕਣਕਾਂ ਵੀ ਇਸ ਵਾਰ ਝਾੜ ਚੰਗਾ ਦੇਣਗੀਆਂ, ਅਗੇਤੀਆਂ ਦੇ ਜ਼ਿਆਦਾ ਸਗੋਂ ਚਾਂਸ ਆ ਪਛੇਤੀਆਂ ਨਾਲੋਂ ਝਾੜ ਦੇਣ ਦੇ, ਕਿਉਂਕਿ ਮੌਸਮ ਇਸ ਵਾਰ ਬਹੁਤ ਵਧੀਆ, ਨਹੀਂ ਤਾਂ ਹੁਣ ਨੂੰ ਜਿੱਦਾਂ ਮੀਂਹ ਚੱਲੀ, ਮੀਂਹ 'ਚ ਹਨੇਰੀ ਆਈ ਸੀ, ਉਹਦੇ ਕਾਰਨ ਕਣਕਾਂ ਦੀਆਂ ਜੜ੍ਹਾਂ ਹਿੱਲੀਆਂ ਹੋਈਆਂ ਸੀ, ਥੱਲੇ ਪਾਣੀ ਪੈ ਗਿਆ ਸੀ। ਜਿੱਦਣ ਮੀਂਹ ਇੱਕ ਦੋ ਮਾਰਚ ਨੂੰ ਪਿਆ ਅਤੇ ਸ਼ੁਰੂ ਹੋ ਜਾਣੀ ਸੀ, ਮਤਲਬ ਜੇਕਰ ਗਰਮੀ ਹੁੰਦੀ ਤਾਂ ਕਣਕਾਂ ਸੁੱਕਣੀਆਂ ਸਟਾਰਟ ਹੋ ਜਾਣੀਆਂ ਸੀ। ਇੱਕ ਕਣਕ ਆਪਣੇ ਸਹੀ ਸਮੇਂ 'ਤੇ ਪੱਕਦੀ ਆ ਅਤੇ ਇੱਕ ਜਦੋਂ ਕਣਕ ਸੁੱਕਣੀ ਸਟਾਰਟ ਹੋ ਜਾਂਦੀ ਹੈ ਤਾਂ ਉਹਦਾ ਦਾਣਾ ਵੀ ਬਰੀਕ ਰਹਿਣਾ ਸੀ ਅਤੇ ਝਾੜ ਆਪਾਂ ਨੂੰ ਬਿਲਕੁਲ ਹੀ ਘੱਟ ਦੇਖਣ ਨੂੰ ਮਿਲਣਾ ਸੀ। ਅਤੇ ਜੇਕਰ ਮੈਂ ਅੱਗੇ ਗੱਲ ਕਰਾਂ ਝਾੜ ਦੀ, ਝਾੜ ਇਸ ਵਾਰ ਕਿਸਾਨ ਵੀਰੋ ਪਿਛਲੇ ਚਾਰ ਸਾਲਾਂ ਦੇ ਰਿਕਾਰਡ ਤੋੜੂਗਾ। ਬਹੁਤ ਸੋਹਣੇ ਅਤੇ ਬਹੁਤ ਵਧੀਆ ਝਾੜ ਆਉਣ ਦੀ ਉਮੀਦ ਹੈ ਇਸ ਵਾਰ। ਅਤੇ ਇਹ ਤੁਸੀਂ ਜਿਹੜਾ ਪਾਣੀ ਆ, ਸਪਰੇਅ ਜਿਹੜੇ ਕਿਸਾਨ ਵੀਰਾਂ ਨੇ ਕਰਨੀ ਸੀ, ਉਹ ਮਤਲਬ ਹੁਣ ਹੁਣ ਕਰ ਦੇਣ ਇੱਕ ਦੋ ਦਿਨਾਂ ਦੇ ਵਿੱਚ। ਭਾਵੇਂ ਕਣਕ ਆਪਣੀ ਅਗੇਤੀ ਹੈ ਤੇਰਾਂ ਜ਼ੀਰੋ ਪੰਤਾਲੀ, ਹਮੇਸ਼ਾ ਉਦੋਂ ਕਰੋ ਜਦੋਂ ਇਹ ਦਾਣਾ ਪਹਿਲਾਂ ਛਿੱਟਾ ਫੋਲ ਕੇ ਦੇਖ ਲੈਣਾ। ਜੇ ਦਾਣੇ ਦੇ ਵਿੱਚ ਦੁੱਧ ਦਾ ਦਾਣਾ ਬਣ ਰਿਹਾ, ਦੁੱਧ ਦਾ ਭਰੋ ਰਿਹਾ, ਉਸ ਟਾਈਮ ਤੁਸੀਂ ਸਪਰੇਅ ਕਰ ਸਕਦੇ ਹੋ। ਪਰ ਜੇ ਦਾਣਾ ਬਣਾ ਚੁੱਕੀ ਹੈ ਕਣਕ ਤਾਂ ਫਿਰ ਤੁਹਾਨੂੰ ਕੋਈ ਲੋੜ ਨਹੀਂ ਸਪਰੇਅ ਕਰਨ ਦੀ, ਇਹਦਾ ਤੁਹਾਨੂੰ ਕੋਈ ਫਾਇਦਾ ਜਿਹੜਾ ਉਹ ਨਹੀਂ ਮਿਲਣਾ। ਝਾੜ ਇਸ ਵਾਰ ਬਹੁਤ ਸੋਹਣੇ ਆਉਣਗੇ ਕਣਕ, ਉਹ ਭਾਵੇਂ ਹਰ ਵਾਰੀ ਹੁੰਦਾ ਕਿ ਅਗੇਤੀ ਕਣਕ ਝਾੜ ਘੱਟ ਦਿੰਦੀ ਆ ਅਤੇ ਜਿਹੜੀ ਕਣਕ ਆਪਾਂ ਮੀਡੀਅਮ ਜੇ ਟਾਈਮ ਦੇ ਵਿੱਚ ਬੀਜੀ ਹੁੰਦੀ ਹੈ, ਜਿੱਦਾਂ ਨਵੰਬਰ ਮਹੀਨੇ ਦੀ ਬਿਜਾਈ ਆਪਾਂ ਕਹਿ ਦਈਏ, ਪਛੇਤੀ ਵੀ ਨਹੀਂ ਕਣਕ ਬਹੁਤੀ ਕੀਤੀ ਹੁੰਦੀ, ਉਹ ਕਣਕਾਂ ਹਮੇਸ਼ਾ ਹੀ ਝਾੜ ਆ ਜਿਹੜਾ ਉਹ ਸੋਹਣਾ ਦਿੰਦੀ ਆ। ਅਤੇ ਇਸ ਵਾਰ ਪਰ ਅਗੇਤੀਆਂ ਦੇ ਵੀ ਝਾੜ ਆ ਜਿਹੜੇ ਉਹ ਸੋਹਣੇ ਆਉਣਗੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਣਕ ਨੂੰ ਪਾਣੀ ਬਾਰੇ। ਕਿਸਾਨ ਵੀਰੋ, ਜਿਨ੍ਹਾਂ ਨੇ ਵੀ ਪਾਣੀ ਲਾਣਾ ਉਹ ਹੁਣ ਹੁਣ ਪਾਣੀ ਲਾ ਦੇਣ ਇੱਕ ਦੋ ਦਿਨਾਂ ਦੇ ਵਿੱਚ। ਮਤਲਬ ਭਾਵੇਂ ਜਿੱਦਾਂ ਹੁਣ ਇਹ ਕਣਕ ਆਪਣੀ ਲੱਗ ਐਵੇਂ ਰਹੀ ਹੈ ਕਿ ਇਹ ਮਤਲਬ ਅਕਤੂਬਰ ਮਹੀਨੇ ਦੀ ਬਿਜਾਈ ਆ, ਪਰ ਇਹ ਅਕਤੂਬਰ ਮਹੀਨੇ ਦੀ ਬਿਜਾਈ ਨਹੀਂ ਹੈ। ਇਹ ਕਣਕ ਆਪਣੀ ਦੋ ਨਵੰਬਰ, ਇੱਕ ਨਵੰਬਰ ਦੀ ਬਿਜਾਈ ਆ ਅਤੇ ਪਰ ਐਨ ਰੰਗ ਉੱਪਰੋਂ ਫੇਰਨਾ, ਇਹ ਦੇਖੋ ਇਹ ਕਣਕ ਅਜੇ ਹਰਿਓਲ 'ਚ ਆ ਅਤੇ ਇਹਨੇ ਆਪਣਾ ਰੰਗ ਆ ਜਿਹੜਾ ਉਹ ਫੇਰਨਾ ਸਟਾਰਟ ਕਰਤਾ। ਅਤੇ ਜੇਕਰ ਮੈਂ ਇਹਦੇ ਉੱਪਰ ਸਪਰੇਅ ਕਰਾਂਗਾ ਤਾਂ ਉਹਦਾ ਮੈਨੂੰ ਕੋਈ ਰਿਜ਼ਲਟ ਆ ਜਿਹੜਾ ਉਹ ਨਹੀਂ ਮਿਲਣਾ। ਤਾਂ ਕਰਕੇ ਤੁਸੀਂ ਵੀ ਜੇ ਸਪਰੇਅ ਕਰਨੀ ਆ, ਕੋਈ ਤੇਰਾਂ ਜ਼ੀਰੋ ਪੰਤਾਲੀ ਕਰਨੀ ਆ ਜਾਂ ਕੋਈ ਕੁਛ ਕਰਨੀ ਆ, ਉਹ ਹੁਣ ਹੁਣ ਕਰ ਦਿਓ। ਅਤੇ ਰਹੀ ਗੱਲ ਪਾਣੀ ਦੀ, ਪਾਣੀ ਹਮੇਸ਼ਾ ਹੀ ਸੋਚ ਸਮਝ ਕੇ ਕਿਸਾਨ ਵੀਰੋ ਲਾਓ। ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਮਤਲਬ ਵਧਣੀ ਆ, ਟੈਂਪਰੇਚਰ ਥੋੜ੍ਹਾ ਜਿਹਾ ਉੱਪਰ ਨੂੰ ਜਾਣਾ ਤੀਹ ਕੁ ਡਿਗਰੀ ਤੱਕ, ਅਤੇ ਆਪਾਂ ਨੂੰ ਲੱਗਣਾ ਕਿ ਕਣਕ ਥੱਲੋਂ ਸੁੱਕੀ ਹੈ, ਕਣਕ ਸੁੱਕ ਜੂਗੀ, ਪਾਣੀ ਲਾਉਣਾ ਹੀ ਪੈਣਾ ਇੱਦਾਂ ਉੱਦਾਂ, ਅਤੇ ਉਦੋਂ ਤੁਸੀਂ ਨਹੀਂ ਪਾਣੀ ਲਾਉਣਾ। ਉਹਦੇ ਨਾਲ ਕੀ ਹੋਣਾ, ਇਹ ਦਿਨਾਂ ਦੇ ਵਿੱਚ ਹਵਾ ਚੱਲਦੀ ਹੀ ਚੱਲਦੀ ਹੈ ਦੁਪਹਿਰ ਦੇ ਸਮੇਂ, ਅਤੇ ਨਾਲ ਨਾਲ ਹੀ ਆਪਾਂ ਜੇਕਰ ਪਾਣੀ ਲਾਈ ਗਏ ਤਾਂ ਕਣਕ ਆਪਣੀ ਸੁੱਕਣੀ ਸਟਾਰਟ ਹੋ ਜਾਣੀ ਹੈ। ਇੱਦਾਂ ਹੀ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਹੋਇਆ ਸੀ, ਕਿਸਾਨ ਵੀਰਾਂ ਨੇ ਬਹੁਤ ਨੁਕਸਾਨ ਆ ਜਿਹੜਾ ਉਹ ਕੀਤਾ ਸੀ। ਦਿਨੇ ਪਾਣੀ ਲਾ ਕੇ ਆ ਗਏ ਕਣਕ ਨੂੰ, ਅਗਲੇ ਦਿਨ ਦੇਖਿਆ ਕਣਕ ਪੂਰੀ ਐਨ ਪੀਲੀ ਪਈ ਸੀ। ਉਹ ਅਸੀਂ ਕਹਿ ਦਿੰਦੇ ਸੀ ਕਿ ਕੋਈ ਫੰਗਸ ਲੱਗ ਗਈ, ਕੋਈ ਬਿਮਾਰੀ ਲੱਗ ਗਈ, ਪਰ ਉਹ ਨੁਕਸਾਨ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਪਾਣੀ ਨੇ ਕੀਤਾ। ਜੜ੍ਹਾਂ ਜਿਹੜੀਆਂ ਮਿੱਟੀ ਛੱਡ ਜਾਂਦੀਆਂ ਜਦੋਂ ਇੱਕ ਵਾਰ, ਫਿਰ ਦੂਸਰੀ ਵਾਰੀ ਉਹ ਜੜ੍ਹਾਂ ਮਿੱਟੀ ਹੈ ਜਿਹੜਾ ਉਹ ਨਹੀਂ ਫੜਦੀਆਂ ਜਦੋਂ ਕਣਕ ਲਾਸਟ ਸਟੇਜ 'ਤੇ ਪੁੱਜੀ ਹੁੰਦੀ ਹੈ। ਸੋ ਤਾਂ ਕਰਕੇ ਪਾਣੀ ਭਾਵੇਂ ਅਗੇਤੀ ਹੈ ਕਣਕ, ਭਾਵੇਂ ਪਿਛੇਤੀ ਹੈ, ਭਾਵੇਂ ਜ਼ਮੀਨ ਆਪਣੀ ਹੌਲੀ ਆ, ਭਾਰੀ ਆ, ਤੁਸੀਂ ਪਾਣੀ ਹੈ ਜਿਹੜਾ ਉਹ ਜ਼ਰੂਰ ਹੁਣ ਲਾ ਦਿਓ। ਇਹ ਇਹਦੇ ਨਾਲ ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਆ ਜਿਹੜੇ ਉਹ ਮਿਲਣਗੇ ਅਤੇ ਕਣਕ ਤੁਹਾਡੀ ਡਿੱਗੂਗੀ ਵੀ ਨਹੀਂ, ਝਾੜ ਆ ਜਿਹੜਾ ਉਹ ਵੀ ਸੋਹਣਾ ਦੇਗੀ। ਤੁਸੀਂ ਇੱਕ ਵਾਰੀ ਮੌਸਮ ਦੀ ਕਿਸੇ ਵੀ ਵੈਬਸਾਈਟ 'ਤੇ ਦੇਖ ਕੇ ਤੁਸੀਂ ਵੈਦਰ ਦੇਖ ਲੈਣਾ ਕਿ ਇਹਦੇ ਵਿੱਚ ਹਵਾ ਕਿੰਨੀ ਚੱਲ ਰਹੀ ਹੈ। ਜਿੱਦਣ ਹਵਾ ਘੱਟ ਹੋਏ ਹੋਊ, ਤੁਸੀਂ ਇਹ ਵਾਲੇ ਹਫਤੇ ਪਾਣੀ ਲਾ ਦਿਓ। ਧੰਨਵਾਦ ਜੀ।